ਤੀਜੇ ਗੁਰਾਂ ਦੇ ਬਣੇ ਜਵਾਈ ਭਾਵੇਂ, ਪਰ ਭਾਈ ਜੇਠੇ ਨੇ ਕੀਤੀ ਮਹਾਨ ਸੇਵਾ। ਖਿੜੇ ਮੱਥੇ ਸੀ ਟੋਕਰੀ ਢੋਈ ਸਿਰ ਤੇ, ਉਹਨਾਂ ਸਮਝੀ ਨਾ ਕਦੇ ਅਪਮਾਨ ਸੇਵਾ। ਸਿਰ ਤੇ ਮਿੱਟੀ ਦੀ ਟੋਕਰੀ ਰਹੇ ਚੁੱਕਦੇ, ਸਦਾ ਸਮਝ ਕੇ ਸਿੱਖੀ ਦੀ ਸ਼ਾਨ ਸੇਵਾ। ਆਏ ਕਦੇ ਨਾ ਹਉਮੈ ਹੰਕਾਰ ਅੰਦਰ, ਕੀਤੀ ਹੋ ਕੇ ਸਦਾ ਨਿਰਮਾਣ ਸੇਵਾ। ਤੀਜੇ ਪਾਤਸ਼ਾਹ ਸੋਚ ਕੇ ਸੋਚ ਲੰਮੀ, ਦੋਵੇਂ ਪ੍ਰਾਹੁਣੇ ਬੁਲਾਉਣ ਲਈ ਹੁਕਮ ਕੀਤਾ। ਸਿੱਖੀ ਸਿਦਕ ਦੀ ਪ੍ਰੀਖਿਆ ਲੈਣ ਖਾਤਰ ਇੱਕ ਥੜਾ ਬਣਾਉਣ ਲਈ ਹੁਕਮ ਕੀਤਾ। ਹੁੰਦਾ ਪਾਸ ਏ ਕਿਹੜਾ ਇਮਤਿਹਾਨ ਵਿੱਚੋਂ, ਗੁਰਾਂ ਇਹ ਅਜਮਾਉਣ ਲਈ ਹੁਕਮ ਕੀਤਾ। ਬਣੇ ਥੜੇ ਨੂੰ ਤੱਕ ਕੇ ਹਰ ਵਾਰੀ ਗੁਰੂ ਸਾਹਿਬ ਨੇ ਢਾਉਣ ਲਈ ਹੁਕਮ ਕੀਤਾ। ਨਹੀਂ ਨਹੀਂ ਪਸੰਦ ਨਹੀਂ ਥੜਾ ਮੈਨੂੰ, ਢਾਹ ਕੇ ਫੇਰ ਬਣਾਉਣ ਲਈ ਹੁਕਮ ਕੀਤਾ। ਭਾਈ ਰਾਮਾ ਜੀ ਅੱਕ ਕੇ ਕਹਿਣ ਲੱਗੇ, ਤੁਸਾਂ ਸਾਨੂੰ ਖਿਝਾਉਣ ਲਈ ਹੁਕਮ ਕੀਤਾ। ਬਿਰਧ ਉਮਰ ਕਰਕੇ ਤੁਸੀਂ ਭੁੱਲ ਜਾਂਦੇ ਹੋ, ਪਹਿਲਾਂ ਜਿੱਦਾਂ ਬਣਾਉਣ ਲਈ ਹੁਕਮ ਕੀਤਾ। ਹਰ ਵਾਰ ਬਣਾਵਾਂ ਮੈਂ ਥੜਾ ਉੱਦਾਂ, ਜਿੱਦਾਂ ਤੁਸਾਂ ਬਣਾਉਣ ਲਈ ਹੁਕਮ ਕੀਤਾ। ਭਾਈ ਜੇਠੇ ਨੂੰ ਕਿਹਾ ਜਦ ਸਤਿਗੁਰਾਂ ਨੇ, ਕਹਿੰਦੇ ਥੜਾ ਮੈਂ ਤਾਂ ਭੁੱਲਣਹਾਰ ਦਾਤਾ, ਹਰ ਵਾਰੀ ਹੋ ਤੁਸੀਂ ਤਾਂ ਠੀਕ ਦੱਸਦੇ, ਮੈਂ ਹੀ ਭੁੱਲ ਜਾਂਦਾ ਹਰ ਵਾਰ ਦਾਤਾ। ਟੇਢਾ ਮੇਢਾ ਬਣ ਜਾਂਦਾ ਏ ਥੜਾ ਮੈਥੋਂ, ਢਾਹ ਕੇ ਦਿੰਦਾ ਹਾਂ ਫੇਰ ਉਸਾਰ ਦਾਤਾ। ਵਾਰ ਵਾਰ ਮੈਂ ਗਲਤੀ ਤੇ ਕਰਾਂ ਗਲਤੀ, ਤੁਸੀਂ ਬਖਸ਼ ਦਿੰਦੇ ਹਰ ਵਾਰ ਦਾਤਾ। ਸੁਣ ਕੇ ਵਚਨ ਇਹ ਜੇਠੇ ਦੇ ਮੁਖ ਵਿੱਚੋਂ, ਸੁਣ ਕੇ ਬਚਨ ਇਹ ਜੇਠੇ ਦੇ ਮੁਖ ਵਿੱਚੋਂ, ਸਤਿਗੁਰ ਆਖਿਆ ਵਜਦ ਵਿੱਚ ਆ ਕੇ ਤੇ, ਸਿੱਖਾ ਸੇਵਾ ਦੀ ਸਿੱਖੀ ਨੂੰ ਜਾਚ ਪੂਰੀ, ਵਾਰ ਵਾਰ ਇਹ ਥੜਾ ਬਣਾ ਕੇ ਤੇ। ਥੜਾ ਨਹੀਂ ਥੜਾ ਨਹੀਂ ਤੂੰ ਤਖਤ ਬਣਾ ਰਿਹਾ ਸੀ, ਸੇਵਾ ਸਿਮਰਨ ਦੀ ਮਿਹਨਤ ਲਗਾ ਕੇ ਤੇ। ਤੇਰੀ ਸੇਵਾ ਨੇ ਕੀਤਾ ਏ ਵਸ ਮੈਨੂੰ, ਗੁਰਾਂ ਆਖਿਆ ਸੀਨੇ ਲਗਾ ਕੇ ਤੇ। ਇਹ ਹੈ ਗੁਰੂ ਦੀ ਗੱਦੀ ਦਾ ਅਸਲ ਵਾਰਸ, ਕਿਹਾ ਸੰਗਤ ਨੂੰ ਗੁਰਾਂ ਸੁਣਾ ਕੇ ਤੇ। ਬਾਬੇ ਬੁੱਢੇ ਤੋਂ ਜੇਠੇ ਨੂੰ ਉਸ ਵੇਲੇ ਗੁਰਗੱਦੀ ਦਾ ਤਿਲਕ ਲਗਵਾ ਕੇ ਤੇ, ਪੰਜ ਪੈਸੇ ਤੇ ਨਾਰੀਅਲ ਰੱਖ ਅੱਗੇ, ਮੱਥਾ ਟੇਕਿਆ ਸ਼ੀਸ਼ ਨਿਵਾ ਕੇ ਤੇ। ਨਦਰੀ ਨਦਰ ਸੀ ਕੀਤਾ ਨਿਹਾਲ ਜਾਚਕ, ਭਾਈ ਜੇਠੇ ਨੂੰ ਗੁਰੂ ਬਣਾ ਕੇ ਤੇ। ਨਦਰੀ ਨਦਰ ਸੀ ਕੀਤਾ ਨਿਹਾਲ ਜਾਚਕ, ਭਾਈ ਜੇਠੇ ਨੂੰ ਗੁਰੂ ਬਣਾ ਕੇ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।